ਇਹ ਦੁਨੀਆ ਦੇ ਵਿੱਚ ਜਦੋਂ ਅਸੀਂ ਨੈਰੇਟਿਵ ਦੀ ਜੰਗ ਦੀ ਗੱਲ ਕਰਦੇ ਹਾਂ, ਇਹ ਠੀਕ ਹੈ ਕਿ ਹਰ ਇੱਕ ਨੇ ਇਸ ਸਾਰੇ ਪੀਰੀਅਡ ਆਪੋ ਆਪਣਾ ਯੋਗਦਾਨ ਪਾਇਆ, ਪਰ ਅੱਜ ਜਿਹੜੀ ਮੋਮੈਂਟਮ ਵਰ੍ਹਾ 2023-24 ਇੱਕ ਉਹ ਗੇਮ ਚੇਂਜਰ ਜਿਹੜਾ ਵਰ੍ਹਾ ਬਣਿਆ। ਇਹ ਨਹੀਂ ਹੈ ਵੀ ਇੰਡੀਆ ਨੇ Transnational Repression ਹੁਣ ਸ਼ੁਰੂ ਕੀਤਾ। 1985 ਦਾ ਕਨਿਸ਼ਕਾ ਕਾਂਡ ਏਅਰ ਇੰਡੀਆ ਕਿਹਨੇ ਕਰਵਾਇਆ? ਇਹ ਪਹਿਲਾਂ ਤੋਂ ਹੀ ਲੱਗੇ ਹੋਏ ਸੀ। ਅੱਜ ਫਾਈਵ ਆਈਜ਼ ਕੰਟਰੀਜ਼, ਜਿਨ੍ਹਾਂ ਦੇ ਵਿੱਚ America, Canada, Australia, UK, New Zealand ਸ਼ਾਮਲ ਹੈ, ਜਿਹੜੇ ਦੁਨੀਆ ਦੀ 70% ਇਕਨੋਮੀ ਨੂੰ ਕੰਟਰੋਲ ਕਰਦੇ ਨੇ, ਉਹ ਸਿੱਖਾਂ ਪ੍ਰਤੀ ਇਹੀ ਨਹੀਂ ਵੀ ਸਿੰਪਥੀ ਰੱਖਦੇ ਨੇ। ਇੰਡੀਆ ਜਿਹਨੇ ਆਪਣਾ ਝੂਠਾ image so called largest democracy ਦੇ ਥੱਲੇ ਕਦੇ ਗਾਂਧੀ ਦੀ ਆਈਡੀਓਲੋਜੀ, ਕਦੇ ਬੁੱਧਾ ਦੀ ਆਈਡੀਓਲੋਜੀ, ਕਦੇ ਯੋਗਾ ਦੀ ਆਈਡੀਓਲੋਜੀ, ਕਦੇ ਮਿਸਟਿਸਿਜ਼ਮ ਦੀ ਆਈਡੀਓਲੋਜੀ, ਇਹ ਝੂਠ ਵੇਚੇ ਨੇ। ਇਸ ਇੱਕ ਵਰ੍ਹੇ ਦੇ ਅੰਦਰ India the image as a rogue state ਦੁਨੀਆ ਦੇ ਸਾਹਮਣੇ ਪੂਰੀ ਤਰ੍ਹਾਂ ਨੰਗਾ ਹੋਇਆ ਹੈ। ਦੁਨੀਆ ਦੇ ਵਿੱਚ two polar world Second World War ਤੋਂ ਬਾਅਦ ਬਣਿਆ। ਰਸ਼ੀਆ ਜਿਹੜਾ ਸੋਵੀਅਤ ਯੂਨੀਅਨ ਸੀ ਜਾਂ ਅਮਰੀਕਾ ਜਾਂ ਚਾਈਨਾ ਨਾਲ ਹੌਸਟਿਲਿਟੀ ਵੀ ਰਹੀ, ਪਰ ਈਵਨ ਐਨਮੀ ਕੰਟਰੀਜ਼ ਨੇ ਕਦੇ ਡੇਅਰ ਨਹੀਂ ਕੀਤਾ ਕਿ ਉਹ ਅਮਰੀਕਾ ਜਾਂ ਕੈਨੇਡਾ ਦੀ ਧਰਤੀ ਤੇ ਕੈਨੇਡੀਅਨ ਜਾਂ ਅਮਰੀਕਨ ਸਿਟੀਜ਼ਨਸ ਨੂੰ ਜਿਹੜਾ ਉਹ ਟਾਰਗੇਟ ਕਿਲਿੰਗ ਦਾ ਨਿਸ਼ਾਨਾ ਬਣਾਉਣ। ਤਿੰਨ ਨਿਊਕਲੀਅਰ ਪਾਵਰ ਚਾਈਨਾ, ਇੰਡੀਆ, ਪਾਕਿਸਤਾਨ ਦੇ ਵਿਚਾਲੇ Khalistan ਇੱਕ ਬਫਰ ਸਟੇਟ ਦੇ ਤੌਰ ਤੇ ਨਾ ਸਿਰਫ ਉਹਨਾਂ ਵੈਲਿਊਜ਼ ਨੂੰ, ਜਿਹੜੀਆਂ ਇਕੁਆਲਿਟੀਜ਼ ਦੀਆਂ ਵੈਲਿਊਜ਼ ਨੇ, ਜਿਹੜੀਆਂ ਲਿਬਰਟੀ ਦੀ ਵੈਲਿਊਜ਼ ਨੇ, ਜਿਹੜੀਆਂ Justice ਦੀ ਵੈਲਿਊਜ਼ ਨੇ, ਉਹਨਾਂ ਨੂੰ ਕਾਇਮ ਰੱਖੇਗਾ। ਇਹ Khalistan ਜਿਹੜਾ ਬਹੁਤ ਜਲਦ ਮਹਾਰਾਜ ਦੀ ਰਹਿਮਤ ਦੇ ਨਾਲ ਹੋਂਦ ਵਿੱਚ ਆਉਣ ਜਾ ਰਿਹਾ ਹੈ, ਉਹ ਹਲੇਮੀ ਰਾਜ ਜਿੱਥੇ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ ਸਾਰੇ ਆਜ਼ਾਦੀ ਦਾ ਨਿੱਘ ਮਾਣ ਸਕਣ। ਕਿ ਜੇ ਦੁਸ਼ਮਣ ਸਮਝਦਾ ਹੈ ਕਿ ਨਾਅਰੇ ਦੇ ਵਿੱਚ ਤਾਕਤ ਹੈ ਤੇ ਆਪਣਿਆਂ ਨੂੰ ਕਿਉਂ ਤਕਲੀਫ ਹੁੰਦੀ ਹੈ? ਕੁਛ ਕੁ ਨੂੰ ਜਿਨ੍ਹਾਂ ਨੂੰ ਲੱਗਦਾ ਹੈ ਕਿ ਨਾਅਰਿਆਂ ਨਾਲ Khalistan ਨਹੀਂ ਬਣਨਾ। ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨਾ ਧੰਨ ਜਣੇਂਦੀ ਮਾਊ ਆਏ ਸਫਲ ਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜੇ ਬੈਠੇ ਸਤਿਗੁਰੂ ਜੀ ਦਾ ਆਪਣਾ ਆਪਾ ਗੁਰੂ ਖਾਲਸਾ ਸਾਧ ਸੰਗਤ ਜੀਓ, ਜਿਨ੍ਹਾਂ ਸਾਡੇ ਬਜ਼ੁਰਗਾਂ ਨੇ 1979 ਦੇ ਵਿੱਚ ਜਦੋਂ ਕਿ ਲਗਭਗ ਇੱਕ ਵਰ੍ਹੇ ਪਹਿਲਾਂ ਸਾਕਾ ਅੰਮ੍ਰਿਤਸਰ ਨਰਕਧਾਰੀਆਂ ਦਾ ਗੁਰੂਡੰਮ ਸਾਹਮਣੇ ਆਇਆ ਸੀ, ਇਹ ਫੈਸਲਾ ਕੀਤਾ ਹੈ ਕਿ ਇਸ ਗੱਲ ਦੇ ਉੱਤੇ ਫੋਕਸ ਕੀਤਾ ਜਾਏ ਕਿ ਦਸਵੇਂ ਪਾਤਸ਼ਾਹ ਨੇ ਜੋਤੀ ਜੋਤ ਸਮਾਣ ਤੋਂ ਪਹਿਲਾਂ ਇਹ ਹੁਕਮ ਕੀਤਾ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਲਗਭਗ 45 ਵਰ੍ਹੇ ਪਹਿਲਾਂ ਜਿਸ ਦਿਨ ਦੀ ਸ਼ੁਰੂਆਤ ਹੋਈ, ਅੱਜ ਉਹਨਾਂ ਬਜ਼ੁਰਗਾਂ ਦਾ ਉਹ ਡ੍ਰੀਮ ਕਿਸ ਕਦਰ ਸੱਚ ਸਾਬਤ ਹੋਇਆ ਕਿ ਅਮਰੀਕਾ ਦੀ ਧਰਤੀ ਤੇ ਇਹ Yuba City ਦਾ ਨਗਰ ਕੀਰਤਨ ਸਭ ਤੋਂ ਵੱਡਾ ਇਕੱਠ ਹੀ ਨਹੀਂ, ਪੰਥ ਖਾਲਸੇ ਦੀ ਆਵਾਜ਼ ਹੈ। ਇਸ ਧਰਤੀ ਤੋਂ ਜਦੋਂ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਜਿਵੇਂ ਦੀਵਾਨ ਵਿੱਚ ਸਜੇ ਹੋ, ਕੱਲ੍ਹ ਨਗਰ ਕੀਰਤਨ ਦੇ ਰੂਪ ਦੇ ਵਿੱਚ Yuba City ਦੀਆਂ ਸੜਕਾਂ ਤੇ ਖਾਲਿਸਤਾਨ ਜ਼ਿੰਦਾਬਾਦ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਤੇ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ, ਇਹ ਅਲਫਾਜ਼ ਫਜ਼ਾ ਵਿੱਚ ਗੂੰਜਣਗੇ ਤੇ ਇਹ ਜ਼ਾਹਰ ਹੋਏਗਾ ਕਿ 35 ਮਿਲੀਅਨ Sikh ਕੌਮ ਦੀ ਕੌਨਸ਼ੀਅਸ ਉਹ ਜ਼ਿੰਦਾ ਹੈ, ਕੱਲੀ ਜ਼ਮੀਰ ਹੀ ਜ਼ਿੰਦਾ ਨਹੀਂ ਹੈ। ਇਹ 45 ਵਰ੍ਹਿਆਂ ਦੇ ਵਿੱਚ ਬਹੁਤ ਕੁਝ ਬਦਲੇ। ਬਹੁਤ ਸਾਰੇ ਅੱਡ ਅੱਡ ਜਥੇਬੰਦੀਆਂ ਦੇ ਸਪੀਕਰਸ ਨੇ ਆਪੋ ਆਪਣੀ ਕੰਟਰੀਬਿਊਸ਼ਨ, ਆਪਣੀ ਜਥੇਬੰਦੀਆਂ ਦੀ ਕੰਟਰੀਬਿਊਸ਼ਨ ਬਿਆਨੀ ਹੈ। ਮੈਂ ਸਮਝਦਾ ਕਿ ਸਾਨੂੰ ਇਹ ਗੱਲ ਸਮਝਣੀ ਹੋਏਗੀ ਕਿ ਜਦੋਂ ਕੌਮਾਂ ਦੇ ਭਵਿੱਖ ਦੇ ਫੈਸਲੇ ਹੁੰਦੇ ਨੇ ਤੇ ਉਸ ਦੇ ਵਿੱਚ ਕੌਮ ਦੀ ਕੰਸੈਂਸਸ, ਇਕਜੁੱਟਤਾ ਤੇ ਇਸ ਦੇ ਨਾਲ ਇਸ ਗੱਲ ਨੂੰ ਮੰਨ ਕੇ ਤੁਰਨਾ ਕਿ ਵੀ ਐਗਰੀ ਟੂ ਡਿਸਐਗਰੀ, ਇਹ ਬੜਾ ਜ਼ਰੂਰੀ ਹੁੰਦਾ ਹੈ। ਜੇ ਹਰ ਇੱਕ ਜਾਂ ਕਿਸੇ ਨੂੰ ਇਹ ਲੱਗਣ ਲੱਗ ਜਾਏ ਕਿ ਉਹਦਾ ਘੋੜਾ ਹੀ ਅਸ਼ਵਮੇਘ ਯੱਗ ਦਾ ਘੋੜਾ ਹੈ, ਬਾਕੀ ਤਾਂ ਜਿਹੜੇ ਨੇ ਉਹ ਖੱਚਰਾਂ ਨੇ, ਤੇ ਇਹ ਪਹੁੰਚ ਕੋਈ ਬੜੀ ਉਸਾਰੂ ਪਹੁੰਚ ਨਹੀਂ ਹੁੰਦੀ। ਅਸੀਂ ਇਹਨਾਂ ਸਾਰੇ ਵਰਿਆਂ 'ਚ ਜੇ ਸ਼ਹੀਦ ਭਾਈ ਫੌਜਾ ਸਿੰਘ ਤੇ ਉਹਨਾਂ ਦੇ 12 ਸਾਥੀ ਸਿੰਘਾਂ ਦੀ ਸ਼ਹਾਦਤ ਤੋਂ ਮੈਂ ਗੱਲ ਸ਼ੁਰੂ ਕਰਾਂ ਤੇ ਉਹ ਪਹਿਲਾ ਵਾਟਰਸ਼ੈਡ ਸੀ ਇੰਡੀਅਨ ਸਟੇਟ ਔਰ ਸਿੱਖਾਂ ਦੇ ਜਾਂ Sikh ਨੇਸ਼ਨ ਦੀ ਰਿਲੇਸ਼ਨਸ਼ਿਪ। ਸਾਰਾ ਭਾਰਤੀ ਮੀਡੀਆ, ਭਾਰਤੀ ਸਿਸਟਮ, ਭਾਰਤੀ ਅਦਾਲਤਾਂ ਨਰਕਧਾਰੀਆਂ ਦੇ ਪਿੱਛੇ ਖਲੋਤੀਆਂ, ਉਹ ਸਾਰੇ ਐਕੁਇਟ ਹੋਏ ਤੇ ਸੰਤ ਭਿੰਡਰਾਂ ਵਾਲਿਆਂ ਨੇ ਗੱਜ ਕੇ ਕਿਹਾ ਕਿ ਇਹਨਾਂ ਅਦਾਲਤਾਂ ਚੋਂ ਇਨਸਾਫ ਨਹੀਂ ਨਿਕਲਿਆ, ਹੁਣ ਖਾਲਸਾ ਪੰਥ ਇਹਨਾਂ ਨੂੰ ਇਨਸਾਫ ਦੇਗਾ। ਇਹ ਸ਼ੁਰੂਆਤ ਹੈ ਸਟਰਗਲ ਦੀ। ਜੂਨ 84 ਦਾ ਘੱਲੂਘਾਰਾ ਹੈ। ਸਾਡੇ ਉਹ ਸਾਰੇ ਯੋਧੇ ਜਿਹੜੇ ਅਖੀਰਲੇ ਸਾਹ ਤੇ ਅਖੀਰਲੀ ਗੋਲੀ ਤੱਕ ਲੜੇ ਤੇ ਫਿਰ ਉਸ ਤੋਂ ਬਾਅਦ ਲਗਭਗ 10-11 ਵਰ੍ਹੇ ਸਾਡੇ ਉਹ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ 18ਵੀਂ ਸਦੀ ਦਾ ਇਤਿਹਾਸ ਦੁਹਰਾਇਆ।
ਸਾਨੂੰ ਮਾਣ ਹੈ ਆਪਣੇ ਬੇਅੰਤ ਸਿੰਘਾਂ, ਸਤਵੰਤ ਸਿੰਘਾਂ, ਕੇਹਰ ਸਿੰਘਾਂ, ਆਪਣੇ ਜਿੰਦਿਆਂ, ਸੁੱਖਿਆਂ, ਦਿਲਾਵਰ ਸਿੰਘਾਂ, ਹਵਾਰਿਆਂ, ਰਾਜੋਆਣਿਆਂ ਤੇ। ਇਹ ਮਲਟੀਪਲ ਕਰੈਕਟਰ ਨੇ। ਜੇ ਜੰਗ ਦਾ ਮੈਦਾਨ ਉਹ ਧਰਤੀ ਨੂੰ ਭਾਰਤੀ ਸਟੇਟ ਨੇ ਬਣਾਇਆ ਤੇ ਸਿੰਘਾਂ ਨੇ 18ਵੀਂ ਸਦੀ ਦਾ ਇਤਿਹਾਸ ਹੀ ਨਹੀਂ ਦੁਹਰਾਇਆ, ਨਵੇਂ ਮਾਪਦੰਡ ਸਥਾਪਿਤ ਕੀਤੇ। ਜੇ ਉਸ ਪੀਰੀਅਡ ਜੋ ਕੁਝ, ਜੇ ਅਸੀਂ 18ਵੀਂ ਸਦੀ ਕਾਜ਼ੀ ਨੂਰਦੀਨ ਨੂੰ ਕੋਟ ਕਰਦੇ ਹਾਂ ਕਿ ਉਹਨੇ ਸਿੱਖਾਂ ਦੇ ਕਰੈਕਟਰ ਬਾਰੇ ਕੀ ਕਿਹਾ, ਤੇ ਫਿਰ ਤੁਸੀਂ ਵੇਦ ਮਰਵਾਹਾ, ਜਿਹੜਾ ਦਿੱਲੀ ਦਾ ਕਮਿਸ਼ਨਰ ਸੀ, ਜਿਹਨੇ ਰਿਟਾਇਰਮੈਂਟ ਤੋਂ ਬਾਅਦ ਕਿਤਾਬ ਲਿਖੀ ਔਰ ਉਹਨੇ ਹਰਜਿੰਦਰ ਸਿੰਘ ਜਿੰਦਾ ਨੂੰ ਪਹਿਲੀ ਵਾਰ ਗ੍ਰਿਫਤਾਰ ਕੀਤਾ ਸੀ, ਦੂਜੀ ਵਾਰ ਵੀ, ਉਹਦੀ ਉਸ ਕਿਤਾਬ ਦੇ ਉੱਤੇ ਦੋ ਪੇਜਿਸ ਨੇ। ਇੱਕ ਦਾ ਟਾਈਟਲ ਹੈ "Jinda was not an ordinary man." ਜਦੋਂ ਦੁਸ਼ਮਣ ਇਹ ਟ੍ਰਿਬਿਊਟ ਦਿੰਦਾ ਹੈ, ਪਰ ਨੈਰੇਟਿਵ ਦੀ ਗੱਲ ਜਦੋਂ ਅਸੀਂ ਮੀਡੀਆ ਦੇ ਹਵਾਲੇ ਨਾਲ ਗੱਲ ਕਰਦੇ ਹਾਂ, ਅੱਜ ਵੀ ਮੀਡੀਆ ਬਹੁਤ ਹੋਏਗਾ, ਪਰ ਤੁਸੀਂ ਦੇਖੋਗੇ ਕਿ ਇਹ ਦੀਵਾਨ ਦੀ ਕਾਰਵਾਈ ਕੌਣ ਚਲਾ ਰਿਹਾ, ਕਿੱਥੇ ਕੁ ਚੱਲ ਰਹੀ ਹੈ, ਕਿੱਥੇ ਕੁ ਬਲੌਕ ਕੀਤੀ ਜਾਂਦੀ ਹੈ। ਔਰ ਇਸ ਨੈਰੇਟਿਵ ਚੋਂ ਸਾਡਾ ਜਿਹੜਾ ਸੁਨਹਿਰੀ ਦੌਰ ਹੈ ਬਹਾਦਰੀ ਦਾ, ਉਸ ਨੂੰ ਕਾਲਾ ਯੁੱਗ, ਹਨੇਰਾ ਯੁੱਗ, ਅੱਤਵਾਦ ਦਾ ਯੁੱਗ, ਔਰ ਸਾਡਾ ਵੀ ਇੱਕ ਤਬਕਾ ਅਜੇ ਤੱਕ ਵੀ ਇਹਨਾਂ ਲਫ਼ਜ਼ਾਂ ਨੂੰ ਜਿਹੜਾ ਦੁਹਰਾਉਂਦਾ ਹੈ। ਇਹ ਦੁਨੀਆ ਦੇ ਵਿੱਚ ਜਦੋਂ ਅਸੀਂ ਨੈਰੇਟਿਵ ਦੀ ਜੰਗ ਦੀ ਗੱਲ ਕਰਦੇ ਹਾਂ, ਇਹ ਠੀਕ ਹੈ ਕਿ ਹਰ ਇੱਕ ਨੇ ਇਸ ਸਾਰੇ ਪੀਰੀਅਡ ਆਪੋ ਆਪਣਾ ਯੋਗਦਾਨ ਪਾਇਆ। ਡਾਇਸਪੋਰਾ Sikh ਇੱਕ ਵੱਡੀ ਤਾਕਤ ਬਣ ਕੇ ਉੱਭਰੇ ਨੇ। 5 ਮਿਲੀਅਨ Sikh ਡਾਇਸਪੋਰਾ ਨੇ ਇਹਨਾਂ ਚਾਰ ਦਹਾਕਿਆਂ ਦੇ ਵਿੱਚ ਜੋ ਕੁਝ ਕੀਤਾ, ਉਸ ਤੇ ਬੇਸ਼ੱਕ ਅੱਡ ਅੱਡ ਸ਼ੋਬਿਆਂ ਦੇ ਵਿੱਚ ਥੋੜਾ ਥੋੜਾ ਕੰਮ ਹੋਇਆ ਹੋਏ, ਪਰ ਅੱਜ ਜਿਹੜੀ ਮੋਮੈਂਟਮ ਵਰ੍ਹਾ 2023-24 ਇੱਕ ਉਹ ਗੇਮ ਚੇਂਜਰ ਜਿਹੜਾ ਵਰ੍ਹਾ ਬਣਿਆ। ਇਹ ਨਹੀਂ ਹੈ ਵੀ ਇੰਡੀਆ ਨੇ Transnational Repression ਹੁਣ ਸ਼ੁਰੂ ਕੀਤਾ ਹੈ। 1985 ਦਾ ਕਨਿਸ਼ਕਾ ਕਾਂਡ ਏਅਰ ਇੰਡੀਆ ਕਿਹਨੇ ਕਰਵਾਇਆ? ਇਹ ਪਹਿਲਾਂ ਤੋਂ ਹੀ ਲੱਗੇ ਹੋਏ ਸੀ, ਲੇਕਿਨ ਅਲਟੀਮੇਟਲੀ ਇਹ ਗੁਰੂ ਦੀ ਕਲਾ ਹੈ, ਸਤਿਗੁਰੂ ਦੀ ਰਹਿਮਤ ਹੈ, ਬਖਸ਼ਿਸ਼ ਹੈ ਕਿ ਇਹਨਾਂ ਨੇ ਜਦੋਂ 2023 ਤੱਕ ਅਜੀਤ ਡੋਵਲ ਦੀ ਕਮਾਂਡ ਥੱਲੇ ਲੁੱਕ ਈਸਟ ਦੀ ਪਾਲਿਸੀ ਉੱਥੇ ਦਿੱਤੀ ਕਿ ਭਾਈ ਦੱਬ ਦਿਓ ਜੋ ਕੁਛ ਇਹਨਾਂ ਨੇ ਮਨੀਪੁਰ ਦੇ ਵਿੱਚ ਕੀਤਾ, ਕਰ ਰਹੇ ਨੇ, ਇਵੇਂ ਹੀ ਫੋਰਨ ਲੈਂਡ ਦੇ ਵਿੱਚ ਇਹਨਾਂ ਨੇ ਐਗਰੈਸਿਵ ਸਟੇਟ ਟੈਰਰਿਜ਼ਮ ਦੀ ਸ਼ੁਰੂਆਤ ਮਈ 2023 ਦੇ ਵਿੱਚ ਲਾਹੌਰ 'ਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ, 15 ਜੂਨ 2023 ਨੂੰ ਬਰਮਿੰਘਮ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਦੀ ਸ਼ਹਾਦਤ, 18 ਜੂਨ 2023 ਨੂੰ ਸਰੀ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਕੰਪਲੈਕਸ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ, ਔਰ ਉਸ ਤੋਂ ਬਾਅਦ ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ, ਜਿਸ ਬਾਰੇ ਚਰਚਾ ਹੋਈ ਹੈ ਕਿ ਇਹ ਸਾਰੀਆਂ ਇਵੈਂਟਸ ਨੇ ਅੱਜ ਫਾਈਵ ਆਈਜ਼ ਕੰਟਰੀਜ਼, ਜਿਨ੍ਹਾਂ ਦੇ ਵਿੱਚ America, Canada, Australia, UK, New Zealand ਸ਼ਾਮਲ ਹੈ, ਜਿਹੜੇ ਦੁਨੀਆ ਦੀ 70% ਇਕਨੋਮੀ ਨੂੰ ਕੰਟਰੋਲ ਕਰਦੇ ਨੇ, ਉਹ ਸਿੱਖਾਂ ਪ੍ਰਤੀ ਇਹੀ ਨਹੀਂ ਵੀ ਸਿੰਪਥੀ ਰੱਖਦੇ ਨੇ। ਇੰਡੀਆ ਜਿਹਨੇ ਆਪਣਾ ਝੂਠਾ image so called largest democracy ਦੇ ਥੱਲੇ ਕਦੇ ਗਾਂਧੀ ਦੀ ਆਈਡੀਓਲੋਜੀ, ਕਦੇ ਬੁੱਧਾ ਦੀ ਆਈਡੀਓਲੋਜੀ, ਕਦੇ ਯੋਗਾ ਦੀ ਆਈਡੀਓਲੋਜੀ, ਕਦੇ ਮਿਸਟਿਸਿਜ਼ਮ ਦੀ ਆਈਡੀਓਲੋਜੀ, ਇਹ ਝੂਠ ਵੇਚੇ ਨੇ। ਇਸ ਇੱਕ ਵਰ੍ਹੇ ਦੇ ਅੰਦਰ India the image as a rogue state ਦੁਨੀਆ ਦੇ ਸਾਹਮਣੇ ਪੂਰੀ ਤਰ੍ਹਾਂ ਨੰਗਾ ਹੋਇਆ ਹੈ। ਔਰ ਅਮਰੀਕਾ, ਕੈਨੇਡਾ, ਇਹਨਾਂ ਸਾਰੇ ਮੁਲਕਾਂ ਦੇ ਵਿੱਚ Sikh ਫੈਕਟਰ ਜਿਹੜਾ ਕਿ ਉਸ ਖਿੱਤੇ ਦੇ ਵਿੱਚ, ਜੇ ਅਸੀਂ ਮੋਰਾਕੋ ਤੋਂ ਦੇਖੀਏ ਜਿੱਥੋਂ ਇਸਲਾਮ ਦੀ ਸ਼ੁਰੂਆਤ ਹੁੰਦੀ ਹੈ, ਵਾਹਗਾ ਤੇ ਹੁਸੈਨੀ ਵਾਲਾ ਤੱਕ ਸਾਰੇ ਹੀ ਉਹਨਾਂ ਦੇ ਮੁਲਕ ਨੇ। ਜਮਨਾ ਪਾਰ ਵਾਲੇ ਜਿਨ੍ਹਾਂ ਤੇ ਅਮਰੀਕਾ ਨੇ ਥੋੜਾ ਬਹੁਤ 9/11 ਤੋਂ ਬਾਅਦ ਭਰੋਸਗੀ ਜਤਾਈ, Indo US nuclear deal sign ਹੋਈ, ਕਿਵੇਂ ਉਹਨਾਂ ਨੇ ਬਿਟਰੇ ਕੀਤਾ ਯੂਕਰੇਨ ਦੇ ਮੁੱਦੇ ਤੇ, ਕਿਵੇਂ ਅੱਜ ਇੰਡੀਆ ਯੂਰਪ ਦੇ ਵਿੱਚ ਆਇਲ ਸਪਲਾਈ ਕਰਨ ਵਾਲਾ ਸਭ ਤੋਂ ਵੱਡਾ ਮੁਲਕ ਬਣ ਗਿਆ, ਕਿਉਂਕਿ ਰਸ਼ੀਆ ਤੋਂ ਕਰੂਡ ਆਇਲ ਬਾਏ ਕਰਕੇ ਉਹਨੂੰ ਪ੍ਰੋਸੈਸ ਕਰਕੇ ਯੂਰਪ ਦੀ ਮਾਰਕੀਟ 'ਚ ਵੇਚ ਕੇ ਜਿਹੜੀਆਂ ਅਮਰੀਕਾ ਨੇ ਜਾਂ ਨੈਟੋ ਨੇ ਜਾਂ ਯੂਰਪੀਅਨ ਯੂਨੀਅਨ ਨੇ ਸੈਂਕਸ਼ਨਸ ਲਾਈਆਂ ਸੀ ਰਸ਼ੀਆ ਦੇ ਉੱਤੇ, ਉਹਨਾਂ ਨੂੰ ਬਿਲਕੁਲ ਅਸਫਲ ਬਣਾ ਦਿੱਤਾ ਹੈ। ਇਹੀ ਨੀਤੀ ਔਰ ਉਸ ਤੋਂ ਵੀ ਬਦਤਰ ਦੁਨੀਆ ਦੇ ਵਿੱਚ two polar world Second World War ਤੋਂ ਬਾਅਦ ਬਣਿਆ। ਰਸ਼ੀਆ ਜਿਹੜਾ ਸੋਵੀਅਤ ਯੂਨੀਅਨ ਸੀ ਜਾਂ ਅਮਰੀਕਾ ਜਾਂ ਚਾਈਨਾ ਨਾਲ ਹੌਸਟਿਲਿਟੀ ਵੀ ਰਹੀ, ਪਰ ਈਵਨ ਐਨਮੀ ਕੰਟਰੀਜ਼ ਨੇ ਕਦੇ ਡੇਅਰ ਨਹੀਂ ਕੀਤਾ ਕਿ ਉਹ ਅਮਰੀਕਾ ਜਾਂ ਕੈਨੇਡਾ ਦੀ ਧਰਤੀ ਤੇ ਕੈਨੇਡੀਅਨ ਜਾਂ ਅਮਰੀਕਨ ਸਿਟੀਜ਼ਨਸ ਨੂੰ ਜਿਹੜਾ ਉਹ ਟਾਰਗੇਟ ਕਿਲਿੰਗ ਦਾ ਨਿਸ਼ਾਨਾ ਬਣਾਉਣ। ਇਹ ਸਭ ਤੋਂ ਵੱਡੀ ਬਿਟਰੇਲ ਹੈ ਔਰ ਅਸੀਂ ਸ਼ੁਕਰਗੁਜ਼ਾਰ ਹੈ ਜਿੱਥੇ ਉਹਨਾਂ ਅਮਰੀਕਨ ਆਫੀਸ਼ੀਅਲਸ ਦੇ ਕਾਂਗਰਸਮੈਨ, ਅਸੈਂਬਲੀਮੈਨ ਕੱਲ ਸੈਕਰਾਮੈਂਟੋ ਤੱਕ ਜਿਹੜਾ ਮਾਰਚ 350 ਮੀਲ ਦਾ ਬੇਕਰਸਫੀਲਡ ਤੋਂ ਚੱਲ ਕੇ ਪਹੁੰਚਿਆ, ਉਹਦੇ 'ਚ ਵੀ ਮੈਂ ਸ਼ਮੂਲੀਅਤ ਕੀਤੀ। ਔਰ ਮੈਂ ਇਹ ਕਿਹਾ ਸੀ ਕਿ ਵੀ ਇੱਕ ਪਾਸੇ ਅਕਾਲ ਪੁਰਖ ਦੀ ਕਲਾ ਵਾਪਰ ਰਹੀ ਹੈ, ਦੂਸਰੇ ਪਾਸੇ ਇਹ ਸਾਡਾ ਹੱਕ ਬਣਦਾ ਹੈ ਫਸਟ ਅਮੈਂਡਮੈਂਟ ਰਾਈਟਸ ਦੇ ਥੱਲੇ ਕਿ ਕਿਵੇਂ ਜਿਹੜੀ ਸਾਡੀ ਇੱਥੇ ਆਪਣੀ ਫਰੀਡਮ ਆਫ ਐਕਸਪ੍ਰੈਸ਼ਨ ਹੈ ਉਹਨੂੰ ਕੁਚਲਣ ਦੀ ਕੋਸ਼ਿਸ਼ ਹੈ। ਜ਼ਮਾਨਾ ਬਦਲ ਰਿਹਾ ਹੈ, ਜੀਓ ਪੋਲਿਟਿਕਸ ਬਦਲ ਰਹੀ ਹੈ। ਜਮਨਾ ਪਾਰ ਤੋਂ ਉਹੀ ਡਿਸਟਰਸਟ ਵਰਦੀ ਲੋਕ ਜਿਨ੍ਹਾਂ ਨੇ ਅਮਰੀਕਨ ਸੋਵਰਨਿਟੀ ਵਾਇਲੇਟ ਕੀਤੀ ਹੈ, ਇੰਟਰਨੈਸ਼ਨਲ ਲਾਅ ਵਾਇਲੇਟ ਕੀਤਾ ਹੈ, ਔਰ Sikh ਫੈਕਟਰ ਜਿਹੜਾ Sikh ਨੇਸ਼ਨ ਹੁਸੈਨੀਵਾਲਾ ਤੋਂ ਵਾਹਗਾ ਤੱਕ ਲਗਭਗ 600 ਕਿਲੋਮੀਟਰ ਇੰਟਰਨੈਸ਼ਨਲ ਬਾਰਡਰ ਤੇ ਅਸੀਂ ਬੈਠੇ ਹਾਂ ਐਜ਼ ਏ ਬਫਰ ਸਟੇਟ, ਸਾਡਾ ਵੈਲਿਊ ਸਿਸਟਮ ਪੈਰਲਲ ਰਨ ਕਰਦਾ ਹੈ ਅਮਰੀਕਨ ਵੈਲਿਊ ਸਿਸਟਮ ਦੇ, ਜਿਹੜਾ ਕਿ ਇਹਨਾਂ ਦੇ ਫਾਊਂਡਿੰਗ ਫਾਦਰਸ ਦਾ ਡ੍ਰੀਮ ਸੀ। ਤਿੰਨ ਨਿਊਕਲੀਅਰ ਪਾਵਰ ਚਾਈਨਾ, ਇੰਡੀਆ, ਪਾਕਿਸਤਾਨ ਦੇ ਵਿਚਾਲੇ Khalistan ਇੱਕ ਬਫਰ ਸਟੇਟ ਦੇ ਤੌਰ ਤੇ ਨਾ ਸਿਰਫ ਉਹਨਾਂ ਵੈਲਿਊਜ਼ ਨੂੰ, ਜਿਹੜੀਆਂ ਇਕੁਆਲਿਟੀਜ਼ ਦੀਆਂ ਵੈਲਿਊਜ਼ ਨੇ, ਜਿਹੜੀਆਂ ਲਿਬਰਟੀ ਦੀ ਵੈਲਿਊਜ਼ ਨੇ, ਜਿਹੜੀਆਂ Justice ਦੀ ਵੈਲਿਊਜ਼ ਨੇ, ਉਹਨਾਂ ਨੂੰ ਕਾਇਮ ਰੱਖੇਗਾ। ਇਹ Khalistan ਜਿਹੜਾ ਬਹੁਤ ਜਲਦ ਮਹਾਰਾਜ ਦੀ ਰਹਿਮਤ ਦੇ ਨਾਲ ਹੋਂਦ ਵਿੱਚ ਆਉਣ ਜਾ ਰਿਹਾ ਹੈ, ਦੁਨੀਆ ਦੇ 193 ਮੁਲਕਾਂ ਦੇ ਝੰਡਿਆਂ ਦੇ ਨਾਲ Khalistan ਦਾ ਝੰਡਾ ਵੀ ਝੂਲੇਗਾ। ਜਿਹੜਾ ਸੰਕਲਪ ਕਦੇ ਭਗਤ ਰਵਿਦਾਸ ਜੀ ਨੇ ਕੀਤਾ ਸੀ, ਜਿਸ ਨੂੰ ਅਸੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ, ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਆਹੀ। ਹੁਣ ਜਦੋਂ ਪਰਸ਼ੀਅਨ ਦੇ ਵਿੱਚ ਗਿਣਤੀ ਹੁੰਦੀ ਹੈ, ਅਵਲ ਨੰਬਰ 1 ਸਿਟੀਜ਼ਨ, ਦੋਮ 2, ਸੇਮ 3, ਕਿ ਉਹ ਬੇਗਮਪੁਰਾ, ਉਹ ਧਰਤੀ ਦੇ ਉੱਤੇ ਆਦਰਸ਼ ਅਕਾਲ ਪੁਰਖ ਦੀ ਰਜ਼ਾ ਦਾ ਰਾਜ, ਜਿੱਥੇ ਕੋਈ ਸੈਕੰਡ ਤੇ ਥਰਡ ਕਲਾਸ ਨਹੀਂ ਹੈ, ਕੋਈ ਦੋਮ ਤੇ ਸੇਮ ਨਹੀਂ ਹੈ, ਅਵਲ ਹੈ। ਔਰ ਇਸੇ ਸੰਕਲਪ ਦੇ ਉੱਤੇ ਗੁਰੂ ਅਰਜਨ ਸਾਹਿਬ ਨੇ ਸਟੈਂਪ ਲਾਈ ਜਦੋਂ ਫਰਮਾਇਆ ਕਿ ਭਾਈ ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਰੰਝਾਣ ਦਾ, ਸਭ ਸੁਖਾਲੀ ਉੱਠਿਆ, ਹੁਣ ਹੋਆ ਹਲੇਮੀ ਰਾਜ ਜੀਓ। ਉਹ ਹਲੇਮੀ ਰਾਜ ਜਿੱਥੇ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ ਸਾਰੇ ਆਜ਼ਾਦੀ ਦਾ ਨਿੱਘ ਮਾਣ ਸਕਣ। ਕਨਕਲੂਜਨ ਦੇ ਵਿੱਚ ਜਿਵੇਂ ਦੂਸਰੇ ਬੁਲਾਰਿਆਂ ਨੇ ਵੀ ਇਹ ਰਿਮਾਈਂਡ ਕਰਵਾਇਆ ਕਿ ਜੇ ਦੁਸ਼ਮਣ ਸਮਝਦਾ ਹੈ ਕਿ ਨਾਅਰੇ ਦੇ ਵਿੱਚ ਤਾਕਤ ਹੈ ਤੇ ਆਪਣਿਆਂ ਨੂੰ ਕਿਉਂ ਤਕਲੀਫ ਹੁੰਦੀ ਹੈ, ਕੁਛ ਕੁ ਨੂੰ ਜਿਨ੍ਹਾਂ ਨੂੰ ਲੱਗਦਾ ਹੈ ਕਿ ਨਾਅਰਿਆਂ ਨਾਲ Khalistan ਨਹੀਂ ਬਣਨਾ। ਪੰਜ ਬੁਲੰਦ ਨਾਅਰੇ, ਤੁਹਾਡੀ ਹਰ ਮੂਵਮੈਂਟ ਨੂੰ ਵਾਚ ਕੀਤਾ ਜਾਂਦਾ ਹੈ। ਚਾਰ ਚੁਫੇਰੇ ਇੰਡੀਅਨ ਏਜੰਸੀਆਂ ਦਾ ਜਾਲ, ਹੁਣ ਤਾਂ ਕਹਿਣ ਦੀ ਲੋੜ ਨਹੀਂ ਹੈ। ਯੂਐਸ ਦਾ ਡਿਸਟ੍ਰਿਕਟ ਕੋਰਟ ਬੋਲ ਰਿਹਾ ਹੈ, ਜਸਟਿਨ ਟਰੂਡੋ ਬੋਲ ਰਿਹਾ ਹੈ, ਕੈਨੇਡਾ ਦੀ ਕਮੇਟੀ ਜਿਹੜੀ ਸੇਫਟੀ ਕਮੇਟੀ ਹੈ ਉਹ ਬੋਲ ਰਹੀ ਹੈ। ਤੇ ਸਾਡਾ ਧਿਆਨ ਉਸ ਅਕਾਲ ਤਖਤ ਵੱਲ ਜਾਏ ਜਿਸ ਅਕਾਲ ਤਖਤ ਨੂੰ ਟੈਂਕਾਂ ਤੋਪਾਂ ਨਾਲ ਖੰਡਰਾਤ ਬਣਾ ਕੇ ਪਾਰਲੀਮੈਂਟ ਦੇ ਗਲਿਆਰਿਆਂ 'ਤੇ ਕਿਹਾ ਜਾਂਦਾ ਸੀ ਕਿ Sikh ਪੜ੍ਹਦੇ ਸੀ ਰਾਜ ਕਰੇਗਾ ਖਾਲਸਾ, ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ। ਔਰ ਅੱਜ 40 ਵਰ੍ਹਿਆਂ ਬਾਅਦ ਇੰਡੀਅਨ ਸਟੇਟ ਰੋਗ ਸਟੇਟ ਹੈ, Khalsa like smelling like a rose ਦੁਨੀਆ ਦੇ ਇਸ ਪਟਲ ਦੇ ਉੱਤੇ ਆਪਣੀ ਥਾਂ ਬਣਾ ਰਿਹਾ ਹੈ। ਉਸ ਢੱਟੇ ਅਕਾਲ ਤਖਤ ਨੂੰ ਆਪਣੀਆਂ ਮਨ ਦੀਆਂ ਨਜ਼ਰਾਂ ਸਾਹਮਣੇ ਲਿਆ ਕੇ ਪੰਜ ਬੁਲੰਦ ਨਾਅਰੇ ਜਿਹੜੇ ਦੁਸ਼ਮਣਾਂ ਦੇ ਖੈਮਿਆਂ ਤੱਕ, ਦਿੱਲੀ ਦੇ ਉਹਨਾਂ ਦੇ ਚਾਣਕਿਆਪੁਰੀ ਦੇ ਉਹਨਾਂ ਦੇ ਉਸ ਹੈੱਡਕੁਆਟਰ ਤੱਕ, ਉਸ ਅਮਿਤ ਸ਼ਾਹ ਕਾਤਲ ਔਰ ਮੋਦੀ ਤੱਕ ਵੀ ਪਹੁੰਚਣ। ਅਕਾਲ ਤਖਤ ਤੋਂ ਆਈ ਆਵਾਜ਼,
Khalistan, Khalistan!
ਅਕਾਲ ਤਖਤ ਤੋਂ ਆਈ ਆਵਾਜ਼,
Khalistan, Khalistan!
ਅਕਾਲ ਤਖਤ ਤੋਂ ਆਈ ਆਵਾਜ਼।
ਖਾਲਿਸਤਾਨ, ਖਾਲਿਸਤਾਨ।
ਅਕਾਲ ਤਖਤ ਤੋਂ ਆਈ ਆਵਾਜ਼,
ਖਾਲਿਸਤਾਨ, ਖਾਲਿਸਤਾਨ।
ਅਕਾਲ ਤਖਤ ਤੋਂ ਆਈ ਆਵਾਜ਼,
ਖਾਲਿਸਤਾਨ, ਖਾਲਿਸਤਾਨ।
ਕਿਸੇ ਵੀ ਭੁੱਲ ਚੁੱਕ ਲਈ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।